ਭਿੰਡੀ ਦੀ ਖੇਤੀ ਬਾਰੇ ਦੱਸਿਓ, ਕਦੋਂ ਇਹਦੀ ਬਿਜਾਈ ਹੁੰਦੀ ਆ, ਕਦੋਂ ਇਹਦਾ ਸਹੀ ਸਮਾਂ ਤੇ ਤਰੀਕਾ ਕੀ ਹੁੰਦਾ ਇਹਦਾ?
ਬਈ ਜਿਹੜੀ ਭਿੰਡੀ ਦੀ ਖੇਤੀ ਹੈ, ਜਿਹੜੀ ਸਹੀ ਬਿਜਾਈ ਦਾ ਉਹ ਫਰਵਰੀ ਦੇ ਪਹਿਲੇ ਹਫ਼ਤੇ ਆ ਬਈ, ਤੇ ਮੌਸਮ ਦੇ ਹਿਸਾਬ ਨਾਲ ਜਨਵਰੀ 'ਚ ਵੀ ਕਰ ਸਕਦੇ ਆਪਾਂ। ਜੇਕਰ ਥੋੜ੍ਹੀ ਜਿਹੀ ਹੀਟ ਹੈਗੀ ਆ ਤਾਂ ਆਪਾਂ ਜਨਵਰੀ 'ਚ ਕਰ ਸਕਦੇ, ਨਹੀਂ ਫਰਵਰੀ ਦੇ ਪਹਿਲੇ ਹਫ਼ਤੇ ਇਹਦੀ ਬਿਜਾਈ ਵਧੀਆ। ਪਰ ਇਹਨੂੰ ਕਈ ਤਰੀਕਿਆਂ ਨਾਲ ਬੀਜਿਆ ਜਾਂਦਾ ਬਈ, ਜਿਵੇਂ ਕਿ ਅਸੀਂ ਦਸੰਬਰ 'ਚ ਵੀ ਬੀਜਦੇ ਹਾਂ ਲੋ ਟਰਨਲ ਕਰਕੇ ਹੀਟ ਦੇ ਕੇ, ਹੈ ਨਾ। ਉਹ ਬਾਅਦ ਮੰਨ ਲਓ ਵੀ ਜੋ ਵੀ ਕਿਸਾਨ ਬੀਜਦੇ ਆ ਨਾ, ਪਰ ਜਿਹੜੇ ਨੋਰਮਲ ਹਰ ਇੱਕ ਕਿਸਾਨ ਲਈ ਫਰਵਰੀ ਦਾ ਪਹਿਲਾ ਹਫ਼ਤਾ ਜਿਹੜਾ ਸਭ ਤੋਂ ਵਧੀਆ। ਅਤੇ ਵਰਾਇਟੀਆਂ ਜਿਹੜੀਆਂ ਬਈ ਅਸੀਂ ਜਿਹੜੀ ਵਰਾਇਟੀ ਹੈ ਆਪਣਾ ਘਰ ਦਾ ਬੀਜ ਹੈ, ਅਤੇ ਜਿਹੜੀ ਆਹ ਤੁਸੀਂ ਪਿੱਛੇ ਵੇਖ ਰਹੇ ਹੋ ਬਈ ਇਹ ਆਪਾਂ ਬਾਈ ਜਗਮੀਤ ਇੱਥੇ ਭਲਾਈਆਂ ਤੋਂ, ਉਹਨਾਂ ਤੋਂ ਬੀਜ ਲਿਆ ਕੇ ਲਾਇਆ, ਬਹੁਤ ਸੋਹਣੀ ਵਰਾਇਟੀ ਉਹਨਾਂ ਨੇ ਦਿੱਤੀ ਸੀਗੀ ਅਤੇ ਸੋਹਣਾ ਰਿਜ਼ਲਟ ਆ ਬਈ।
ਤੇ ਇਹ ਬਾਈ ਕਈ ਲੋਕ ਤਾਂ ਇਹਨੂੰ ਫਲੱਡ ਤੇ ਹੀ ਬੀਜ ਦਿੰਦੇ, ਤੁਸੀਂ ਮਤਲਬ ਹੋਰ ਤਕਨੀਕ ਨਾਲ ਬੀਜੀ ਆ, ਉਹ ਦੋਵਾਂ ਦਾ ਡਿਫਰੈਂਸ ਸਮਝਾ ਦਿਓ, ਕੀ ਕਾਰਨ ਰਹਿੰਦੇ ਹੈਗੇ।
ਇਹਨੂੰ ਬਈ ਫਲੱਡ 'ਤੇ ਵਧੀਆ, ਫਲੱਡ 'ਤੇ ਆਏ ਆ, ਫਲੱਡ 'ਤੇ ਜਿਹੜੀ ਗੋਡੀ ਉਡਾਈ ਕਰਨੀ ਆ ਬਈ ਕੱਖ ਕੰਦੂ ਜ਼ਿਆਦਾ ਹੁੰਦਾ ਅਤੇ ਜਿਹੜੀ ਝਾੜ ਦੀ ਸਮਰੱਥਾ ਉਹ ਘੱਟ ਜਾਂਦੀ ਹੈ। ਜਦੋਂ ਆਪਾਂ ਬਿੱਡਾਂ 'ਤੇ ਬੀਜਦੇ ਹਾਂ, ਬਿੱਡਾਂ 'ਤੇ ਆਪਾਂ ਡਰਿਪ ਨਾਲ ਵੀ ਬੀਜ ਸਕਦੇ ਹਾਂ, ਬਿੱਡਾਂ 'ਤੇ ਫਲੱਡ ਰਾਹੀਂ ਵੀ ਬੀਜ ਸਕਦੇ ਹਾਂ। ਬਿੱਡਾਂ 'ਤੇ ਜਿਹੜਾ ਪਾਣੀ ਹੈ ਸੀਮਿਤ ਲੱਗਦਾ, ਜਿੰਨਾ ਕੁ ਭਿੰਡੀ ਨੂੰ ਲੋੜ ਆ ਉਨਾ ਕੁ ਲੱਗਦਾ। ਪਰ ਇੱਕ ਗੱਲ ਇਹ ਹੈਗੀ ਹੈ ਬਈ ਭਿੰਡੀ ਨਾ ਤਾਂ ਬਾਹਲੇ ਪਾਣੀ ਨਾਲ ਮਰਦੀ ਹੈ ਅਤੇ ਨਾ ਹੀ ਸੁੱਕੇ ਨਾਲ ਮਰਦੀ ਹੈ, ਪਰ ਜਦੋਂ ਵੱਧ ਪਾਣੀ ਲੱਗ ਜਾਂਦਾ ਝਾੜ ਘਟਾ ਜਾਂਦੀ ਹੈ।
ਤੇ ਇਹਦਾ ਵੀ ਬਾਈ ਮਤਲਬ ਕੋਈ ਹੁੰਦਾ ਫੁੱਲਾਂ ਦਾ ਹਿਸਾਬ ਕਿਤਾਬ ਵੀ, ਜਿਵੇਂ ਤੁਸੀਂ ਕਹਿੰਦੇ ਹੁੰਦੇ ਆ ਵੀ ਮਤਲਬ ਜਰਮੀਨੇਸ਼ਨ ਜਾਂ ਕਿਵੇਂ ਕੋਈ ਕਈ ਚੀਜ਼ਾਂ,
ਨਹੀਂ, ਇਹਦੇ 'ਚ ਪਰਾਗਣ ਦੀ ਐਡੀ ਕੋਈ ਜ਼ਿਆਦਾ ਨਹੀਂ ਹੁੰਦੀ ਹੈ ਨਾ, ਜ਼ਿਆਦਾ ਤਾਂ ਜਿਹੜੀਆਂ ਵੇਲ ਵਾਲੀਆਂ ਸਬਜ਼ੀਆਂ ਉਹਦੇ 'ਚ ਆਪਾਂ ਨੂੰ ਪਰਾਗਣ ਦੀ ਜ਼ਰੂਰਤ ਪੈਂਦੀ ਹੈ। ਭਿੰਡੀ ਦੇ ਵਿੱਚ ਕੋਈ 2G 3G cutting ਨਹੀਂ ਹੁੰਦੀ, ਕੋਈ ਇਹਦੇ 'ਚ ਉਹ ਸਿਸਟਮ ਨਹੀਂ ਹੈਗਾ। ਇਹਨੇ ਫਲ ਐਟੋਮੈਟਿਕਲੀ, ਇਹਨੂੰ ਬਸ ਕੁਝ ਕੁ ਸਾਵਧਾਨੀਆਂ ਹੁੰਦੀਆਂ, ਜਿਵੇਂ ਕਿ ਵੱਧ ਪਾਣੀ ਨਹੀਂ ਲਾਉਣਾ ਚਾਹੀਦਾ। ਕਈ ਕਿਸਾਨ ਭਰਾ ਪਾਣੀ ਲਾ ਕੇ ਲਵੀਆਂ ਕਰ ਲੈਂਦੇ ਆ ਅਤੇ ਭਿੰਡੀ ਦੀ ਜਿਹੜੀ ਹਾਈਟ ਜ਼ਿਆਦਾ ਹੋ ਜਾਂਦੀ ਹੈ ਅਤੇ ਫਲ ਘੱਟ ਲੱਗਦਾ।
ਇਹਦੀ ਹਾਈਟ ਘੱਟ ਰੱਖਣੀ ਚਾਹੀਦੀ
ਇਹਨੂੰ ਬਈ ਪਹਿਲੇ ਪਾਣੀ ਕਣਕ ਦੇ ਹਿਸਾਬ ਨਾਲ ਹੀ ਲਾਉਣੇ ਚਾਹੀਦੇ, ਜਿਵੇਂ ਆਪਾਂ ਕਣਕ ਲਾਉਣੀ ਹੈ, ਪਹਿਲੇ ਪਾਣੀ 'ਤੇ ਆਪਣੀ ਭਿੰਡੀ ਉੱਗ ਰਹੀ ਹੈ, ਉਸ ਤੋਂ ਬਾਅਦ ਉੱਗਣ ਤੋਂ ਬਾਅਦ ਪਾਣੀ ਉਦੋਂ ਲਾਓ ਭਿੰਡੀ ਨੂੰ ਜਦੋਂ ਭਿੰਡੀ ਮੰਗਦੀ ਹੈ। ਇਹ ਨਹੀਂ ਹੈ ਕਿ ਆਪਾਂ ਊਈਂ ਪਾਣੀ ਲਾ ਦਈਏ, ਹੈ ਨਾ। ਉਹਦੇ ਨਾਲ ਇਹ ਕੀ ਹੁੰਦਾ ਬਈ ਜ਼ਿਆਦਾ ਪਾਣੀ ਲਾਉਣ ਨਾਲ ਜਿਹੜੀ ਭਿੰਡੀ ਲਵੀ ਹੋ ਜਾਂਦੀ ਹੈ, ਹਾਈਟ ਜ਼ਿਆਦਾ ਕਰਨ ਲੱਗ ਜਾਂਦੀ ਹੈ ਅਤੇ ਫਲ ਘੱਟ ਜਾਂਦਾ। ਜੇਕਰ ਇਹਨੂੰ ਆਪਾਂ ਔੜ ਲਵਾ ਲਵਾ ਕੇ ਪਾਣੀ ਲਾਵਾਂਗੇ ਤਾਂ ਆਪਾਂ ਨੂੰ ਫਲ ਵਧੀਆ ਟਾਈਮ ਸਿਰ ਇਹ ਦਿੰਦੀ ਹੈ।
ਜੀ। ਤੇ ਬਾਈ ਇੱਕ ਇਹ ਮਤਲਬ ਜ਼ਿਆਦਾ ਗਰਮੀ ਜਿਵੇਂ ਹਨਾ, ਗਰਮੀ ਵਾਲੀਆਂ ਫਸਲਾਂ 'ਚ ਆ ਜਾਂਦੀ ਹੈ ਇਹ, ਤੇ ਜਿਵੇਂ ਪਾਣੀ ਕਈ ਵਾਰੀ ਆਪਾਂ ਜੇ ਘੱਟ ਲਾਈਏ ਤਾਂ ਇਹਦੀ ਮਤਲਬ ਫਲ 'ਤੇ ਤਾਂ ਨਹੀਂ ਕੋਈ ਅਸਰ ਪੈਂਦਾ ਹੈਗਾ?
ਹਾਂ ਬਈ। ਨਹੀਂ, ਆਪਾਂ ਇਹਨੂੰ ਜਮਾਂ ਇਹ ਨਹੀਂ, ਇਹ ਨਾ ਹੋਵੇ ਵੀ ਆਪਾਂ ਪਾਣੀ ਘੱਟ ਲਾਉਣ ਦਾ ਮਤਲਬ ਕਿ ਇਹ ਵੱਟਾਂ 'ਤੇ ਹੀ ਵਿਸ ਜੇ ਪਾਣੀ ਬਿਨਾਂ, ਹੈ ਨਾ। ਪਾਣੀ ਇਹ ਉਦੋਂ ਲਾਉਣਾ ਆਪਾਂ ਜਦੋਂ ਇਹ ਮੰਗਦੀ ਆ, ਆਪਾਂ ਨੂੰ ਇਹ ਦੱਸ ਦਿੰਦੀ ਹੈ ਵੀ ਹਾਂ ਵੀ ਪੱਤੇ ਕੁਮਲਾ ਜਾਂਦੇ, ਵੀ ਪਾਣੀ ਦੀ ਜ਼ਰੂਰਤ ਆ, ਉਦੋਂ ਹਲਕਾ ਹਲਕਾ ਪਾਣੀ ਆਪਾਂ ਨੂੰ ਲਾਉਣਾ ਹੀ ਪੈਂਦਾ।
ਕਿਵੇਂ ਰਹਿੰਦਾ ਬਾਈ ਇਹਦਾ ਮਤਲਬ ਮਾਰਕੀਟਿੰਗ ਦਾ ਸਾਰਾ ਕੁਛ?
ਇਹਦੀ ਮਾਰਕੀਟਿੰਗ ਅਗੇਤੀ ਦੀ ਬਹੁਤ ਸੋਹਣੀ ਮਾਰਕੀਟਿੰਗ ਆ ਬਈ। ਜਿਵੇਂ ਅੱਜ ਮਈ ਹੋ ਗਈ ਆ ਬਈ ਅਤੇ 40 ਤੋਂ 42 ਰੁਪਏ ਜਿਹੜੀ ਹੋਲਸੇਲ 'ਤੇ ਜਾਈ ਜਾਂਦੀ ਆ, ਵਧੀਆ ਭਿੰਡੀ ਆ ਨਾ। ਅਤੇ ਬਾਕੀ ਜਿਹੜਾ ਰੇਟ ਆ ਬਈ ਕੁਆਲਿਟੀ 'ਤੇ ਡਿਪੈਂਡ ਕਰਦਾ। 45 ਵਾਲੀ ਭਿੰਡੀ ਵੀ ਮਾਰਕੀਟ ਦੇ ਵਿੱਚ ਆਉਂਦੀ ਹੈ ਅਤੇ 20 ਰੁਪਏ ਵਾਲੀ ਵੀ ਆਉਂਦੀ ਹੈ ਮਾਰਕੀਟ ਦੇ ਵਿੱਚ ਬਈ।
ਬਾਈ ਇੱਕ ਇਹਦੇ ਵਿੱਚ ਜਿਵੇਂ ਉਹ ਪੱਤਿਆਂ ਦੇ ਵਿੱਚ ਮੋਰੀਆਂ ਜਿਹੀਆਂ ਹੋ ਗਈਆਂ, ਉਹ ਕੀ ਸਮੱਸਿਆ ਆਉਂਦੀ ਹੈਗੀ ਜ਼ਿਆਦਾ?
ਇਹਦੇ 'ਤੇ ਜ਼ਿਆਦਾ ਬਈ ਪੱਤਿਆਂ ਦੇ ਜਿਹੜੀਆਂ ਵਿੱਚ ਮੋਰੀਆਂ ਹੁੰਦੀਆਂ, ਜਦੋਂ ਲਵਾ ਪੱਤਾ ਹੁੰਦਾ ਲਾਲ ਭੁੰਡੀ ਦਾ ਅਟੈਕ ਹੁੰਦਾ, ਉਹ ਹਰ ਇੱਕ ਸਬਜ਼ੀ 'ਤੇ ਹੁੰਦਾ ਅਤੇ ਇਹਦੇ 'ਤੇ ਜਿਹੜਾ ਲਾਲ ਭੁੰਡੀ ਆ ਉਹਦਾ ਅਟੈਕ ਹੁੰਦਾ, ਉਹ ਪੱਤਿਆਂ ਦੇ ਵਿੱਚ ਮੋਰੀ ਕਰਦੀ ਹੈ, ਉਹ ਪੱਤਿਆਂ ਨੂੰ ਜ਼ਿਆਦਾ ਖਾਂਦੀ ਹੈ। ਜ਼ਿਆਦਾਤਰ ਜਿਹੜੀ ਲਾਲ ਭੁੰਡੀ ਆ ਉਹਦੇ ਵਿੱਚ ਆਪਣੀ ਮਿੱਤਰ ਭੁੰਡੀਆਂ ਵੀ ਦੋ ਤਿੰਨ, ਆਪਾਂ ਨੂੰ ਇਹ ਦੇਖਣਾ ਪਊਗਾ ਕਿ ਉਹ ਕਿਹੜੀ ਭੁੰਡੀ ਦਾ ਅਟੈਕ ਆ, ਹੈ ਨਾ। ਵੀ ਲਾਲ ਭੁੰਡੀ ਦੇ ਵਿੱਚ ਇੱਕ ਹੀ ਭੁੰਡੀ ਹੁੰਦੀ ਹੈ ਜਿਹੜੀ ਲੰਮੀ ਹੁੰਦੀ ਹੈ, ਜਿਹੜੀ ਆਪਣੇ ਪੱਤੇ ਖਾਂਦੀ ਹੈ। ਇੱਕ ਜਿਹੜੀ ਆਪਾਂ ਚੀਚੀ 'ਤੇ ਡਾਉਂਦੇ ਹੁੰਦੇ ਸੀਗੇ ਪਹਿਲਾਂ ਪੱਠਿਆਂ 'ਚ ਥਿਆਏ ਜਾਣੀ ਸਕੂਲ ਦੇ ਟਾਈਮ, ਚੀਚੀ ਤਾਂ ਜਾ, ਉਹ ਆਪਣੀ ਮਿੱਤਰ ਭੁੰਡੀ ਹੁੰਦੀ ਹੈ ਬਈ, ਉਹ ਜ਼ਿਆਦਾਤਰ ਤੇਲਾ ਮੱਛਰ ਖਾਂਦੀ ਹੈ।
ਤੇ ਇਹਦੇ 'ਚ ਬਾਈ ਹੋਰ ਕੀ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਹੈਗੀਆਂ ਤੁਹਾਨੂੰ?
ਇਹਦੇ ਭਿੰਡੀ 'ਚ ਬਈ ਕੋਈ ਸਾਵਧਾਨੀ ਨਹੀਂ, ਭਿੰਡੀ 'ਚ ਕੋਈ ਬਿਮਾਰੀ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਭਿੰਡੀ 'ਚ। ਬਸ ਮੇਨ ਤੇਲੇ ਦੀ ਅਤੇ ਸੁੰਡੀ ਦਾ ਅਟੈਕ ਹੈ ਜਿਹੜਾ ਉਹ ਧਿਆਨ ਰੱਖਣਾ ਪੈਂਦਾ, ਹੋਰ ਬਾਕੀ ਇਹਦੇ 'ਚ ਕੋਈ ਜ਼ਿਆਦਾ ਬਿਮਾਰੀਆਂ ਨਹੀਂ ਆਉਂਦੀਆਂ।
ਤੇ ਕਿੰਨਾ ਚਿਰ ਬਾਈ ਇਹਦੀ ਮਤਲਬ ਹੋਈ ਜਾਂਦੀ ਰਹਿੰਦੀ ਹੈ ਫਰੂਟਿੰਗ?
ਇਹਦੀ ਫਰੂਟਿੰਗ ਤਾਂ ਬਈ ਲੰਮਾ ਸਮਾਂ ਚੱਲਦੀ ਹੈ, ਨਵੰਬਰ ਦਸੰਬਰ ਤੱਕ ਚੱਲਦੀ ਹੈ ਬਈ, ਜਿਹੜੀ ਜਨਵਰੀ ਫਰਵਰੀ ਦੀ ਲੱਗੀ ਹੈ, ਅਤੇ ਉਹ ਬੰਦੇ 'ਤੇ ਡਿਪੈਂਡ ਆਪਾਂ ਕਿੰਨਾ ਚਿਰ ਲੈਣੀ ਹੈ।
ਤੇ ਬਾਈ ਕਈ ਲੋਕ ਹੁਣ ਵੀ ਲਾਈ ਜਾਂਦੇ ਆ, ਜੇ ਕਿਸੇ ਨੇ ਲਾਉਣੀ ਆ ਉਹਨੂੰ ਤਕਨੀਕ ਦੱਸ ਦਿਓ ਦੇਸੀ ਜੀ ਪਿੰਡਾਂ ਵਾਲੀ ਭਾਸ਼ਾ 'ਚ ਵੀ ਭਾਈ ਐ ਲਾ ਸਕਦਾ।
ਜ਼ਿਆਦਾਤਰ ਤਾਂ ਬਈ ਜਿਹੜੀ ਆਪਾਂ ਭਿੰਡੀ ਜਾਂ ਕੋਈ ਵੀ ਸਬਜ਼ੀ ਲਾਉਣੀ ਹੈ ਬਈ, ਉਹ ਬਿੱਡਾਂ 'ਤੇ ਲਾਵਾਂਗੇ ਤਾਂ ਆਪਾਂ ਨੂੰ ਬਿਹਤਰ ਮਿਲੂਗਾ। ਭਿੰਡੀ ਆਪਾਂ ਨੂੰ ਹਮੇਸ਼ਾ ਹੀ ਚੁੰਡੀ ਦੇ ਨਾਲ ਲਾਉਣੀ ਚਾਹੀਦੀ ਹੈ ਬਈ, ਅਤੇ 2 ਤੋਂ 3 ਇੰਚ ਦਾ ਜਿਹੜਾ ਇਹਦਾ ਫਾਸਲਾ ਰੱਖਣਾ ਚਾਹੀਦਾ। ਦੂਜੀ ਗੱਲ ਬਈ, ਭਿੰਡੀ ਜਿੰਨੀ ਆਪਾਂ ਸੰਘਣੀ ਲਾਵਾਂਗੇ ਉਨੀ ਕੁਆਲਿਟੀ ਬਣੂਗੀ, ਉਨਾ ਜਿਹੜਾ ਝਾੜ ਵਧੀਆ ਰਹੂਗਾ। ਜਦੋਂ ਆਪਾਂ ਭਿੰਡੀ ਵਿਰਲੀ ਲਾ ਦਿੰਦੇ ਹਾਂ ਬਈ, ਇਹ ਬੂਟੇ ਫੈਲਰ ਜਾਂਦੇ ਆ, ਜਿਹੜੀ ਭਿੰਡੀ ਆ ਮੋਟੀ ਹੋ ਜਾਂਦੀ, ਇਹਦੇ ਵਿੱਚੋਂ ਖਾਲੀ ਰਹਿਣ ਲੱਗ ਜਾਂਦੀ ਹੈ, ਭਰਦੀ ਨਹੀਂ ਗੀ।
ਤੇ ਇਹਦੀ ਬਾਈ ਹੁਣ ਮਤਲਬ ਜਿਹੜੀ ਕਈ ਲੋਕ ਤਾਂ ਜਿਵੇਂ ਹੁਣ ਲਾਈ ਜਾਂਦੇ ਆ ਹਨਾ, ਸਹੀ ਟਾਈਮ ਇਹਦਾ ਮਤਲਬ ਕਦੋਂ ਕਦੋਂ ਤੱਕ ਹੈ?
ਹਾਂਜੀ ਬਈ। ਵੈਸੇ ਤਾਂ ਇਹਦਾ ਬਈ ਇਹ ਗਰਮੀ ਵਾਲੀ ਸਬਜ਼ੀ ਹੈ, ਸਹੀ ਟਾਈਮ ਤਾਂ ਫਰਵਰੀ ਦੇ ਵਿੱਚ ਹੀ ਹੈ। ਫਰਵਰੀ ਤੋਂ ਲੈ ਕੇ ਆਪਾਂ ਗਰਮੀਆਂ ਮਈ ਜੂਨ ਤੱਕ ਇਹਨੂੰ July ਤੱਕ ਬਜਾਂਦ ਕਰ ਸਕਦੇ ਹਾਂ। ਪਰ ਜੇ ਆਪਾਂ ਲਾਰਜ ਸਕੇਲ 'ਤੇ ਲਾਉਣੀ ਆ ਬਈ, ਜਿੰਨੀ ਗੇਤੀ ਲਾਵਾਂਗੇ ਉਨਾ ਆਪਾਂ ਨੂੰ ਜ਼ਿਆਦਾ ਮੁਨਾਫਾ ਮਿਲੂਗਾ ਅਤੇ ਜਾਂ ਪਛੇਤੀ ਦਾ ਮੁਨਾਫਾ ਮਿਲੂਗਾ। ਕਿਉਂਕਿ ਹੁਣ ਜਿਹੜੀ ਅੱਜ ਅਪ੍ਰੈਲ ਮਈ ਹੋ ਗਈ ਆ ਬਈ, ਹੁਣ ਸਾਰੇ ਲੋਕਾਂ ਨੇ ਆਪਦੇ ਘਰਾਂ ਦੇ ਵਿੱਚ ਘਰੇਲੂ ਬਗੀਚਿਆਂ ਦੇ ਵਿੱਚ ਵੀ ਲਾ ਲਈ, ਤਾਂ ਕਿ ਜਿਹੜਾ ਆਪਾਂ ਨੂੰ ਮੁਨਾਫਾ ਜਿਹੜਾ ਰੇਟ ਹੌਲੀ ਹੌਲੀ ਡਾਊਨ ਹੁੰਦਾ ਜਾਂਦਾ ਰਹਿੰਦਾ। ਜ਼ਿਆਦਾਤਰ ਭਿੰਡੀ ਦਾ ਰੇਟ ਜਿਹੜਾ ਗੇਤੀ ਦਾ ਹੀ ਮਿਲਦਾ।
ਜੀ।